ਇਸੇ ਤਰ੍ਹਾਂ ਸਤਸੰਗ ਚਾਹੇ ਇੱਕ ਘੰਟੇ ਦਾ ਚੱਲੇ, ਉਹਦੇ ਚੋਂ ਇੱਕ ਵੀ ਬਚਨ ਪਕੜ ਕੇ ਨਾ ਜੋ ਸਹੀ ਲੱਗੇ, ਉਸ ਤੇ ਪਹਿਲਾਂ ਅਮਲ ਕਰਨਾ ਸ਼ੁਰੂ ਕਰ ਦਿਓ ਕਿ ਹਾਂ ਵੀ ਆਹ ਗੱਲ ਠੀਕ ਹੈ, ਅਗਰ ਇਹ ਚੀਜ਼ ਮੈਂ ਆਪਣੇ ਜੀਵਨ 'ਚ ਲਿਆਵਾਂ। ਕਿਉਂਕਿ ਹੋ ਸਕਦਾ ਜਦੋਂ ਅਸੀਂ ਕਹੀਦਾ ਕ੍ਰੋਧ ਨਾ ਕਰੋ, ਇੱਕ ਪਹਿਲਾਂ ਹੀ ਇਨਸਾਨ ਐਸਾ ਹੋਵੇ ਜਿਹੜਾ ਸ਼ਾਂਤ ਬੈਠਾ ਹੈ, ਫਿਰ ਉਹਦੇ ਵਾਸਤੇ ਇਹ ਵਚਨ ਠੀਕ ਹੈ। ਪਰ ਇੱਕ ਇਨਸਾਨ ਕ੍ਰੋਧੀ ਹੈ, ਉਹਨੂੰ ਹਾਂ ਬਈ ਆਹ ਵਚਨ ਮੇਰੇ ਵਾਸਤੇ ਠੀਕ ਹੈ, ਇਹਨੂੰ ਮੈਂ ਪਕੜਨਾ ਜ਼ਰੂਰੀ ਹੈ। ਹੋ ਜਦੋਂ ਅਸੀਂ ਕਹੀਦਾ ਧਿਆਨ ਕਰੋ, ਸਿਮਰਨ ਕਰੋ, ਹੋ ਸਕਦਾ ਇੱਕ ਕਰਦਾ ਹੋਵੇ ਤਾਂ ਉਹਨਾਂ ਕਹਿਣਾ ਮੈਂ ਤਾਂ ਕਰ ਹੀ ਰਿਹਾ ਹਾਂ। ਤਾਂ ਜਿਹਦੇ ਮਨ 'ਚ ਹੈ ਕਿ ਹਾਲੇ ਮੈਂ ਨਹੀਂ ਸ਼ੁਰੂ ਕੀਤਾ, ਹਾਂ ਵੀ ਧਿਆਨ ਕਰਨਾ ਜ਼ਰੂਰੀ ਹੈ, ਤੁਹਾਨੂੰ ਚਾਹੀਦਾ ਸ਼ੁਰੂ ਕਰ ਦਈਏ। ਸੋ ਜਾਨੀ ਦੱਸਣਾ ਕੀ ਚਾਹੁੰਦੇ, ਜਿਹੜਾ ਵਚਨ ਸਾਨੂੰ ਲੱਗਦਾ ਨਾ ਕਿ ਆਹ ਚੀਜ਼ ਮੇਰੇ ਅੰਦਰ ਕਮੀ ਹੈ ਔਰ ਆਹ ਕਮੀ ਨੂੰ ਮੈਂ ਦੂਰ ਕਰਨਾ ਹੈ, ਔਰ ਅਗਰ ਮੈਂ ਕਮੀ ਨੂੰ ਦੂਰ ਕਰ ਦੇਵਾਂ ਤਾਂ ਮੇਰੇ ਜੀਵਨ 'ਚ ਕੀ ਅੱਛਾ ਬਦਲਾਵ। ਅਗਰ ਸਾਨੂੰ ਲੱਗੇ ਕਿ ਹਾਂ ਇਹ ਕਮੀ ਨੂੰ ਦੂਰ ਕਰਨ ਨਾਲ, ਆਹ ਅਮਲ ਕਰਨ ਨਾਲ ਮੇਰੇ ਜੀਵਨ 'ਚ ਕੁਝ ਅੱਛਾ ਬਦਲਾਵ ਆ ਸਕਦਾ ਹੈ, ਮੇਰਾ ਜੀਵਨ ਬਿਹਤਰ ਹੋ, ਤਾਂ ਫਿਰ ਉਹਨੂੰ ਛੱਡੋ ਨਾ, ਫਿਰ ਉਹਨੂੰ ਪਕੜ ਲਓ। ਕਿਉਂਕਿ ਜ਼ਿੰਦਗੀ ਤੁਹਾਡੀ ਹੈ ਤਾਂ ਬਿਹਤਰ ਬਣਾਉਣ ਦੀ ਜ਼ਿੰਮੇਵਾਰੀ ਵੀ। ਇਸੇ ਤਰ੍ਹਾਂ ਸਮਝ ਲਓ ਜਿੱਦਾਂ ਦੁਕਾਨਦਾਰ ਨਾ ਜਦੋਂ ਦੁਕਾਨ ਤੇ ਜਾਂਦੇ ਕਈ ਕੱਪੜੇ ਸਾਨੂੰ ਦਿਖਾ ਦਿੰਦਾ ਹੈ, ਆਹ ਵੀ ਦੇਖ ਲਓ, ਆਹ ਵੀ ਦੇਖ ਲਓ, ਪਰ ਅਸੀਂ ਚੁਣਾਵ ਕਰਦੇ ਜੋ ਸਾਨੂੰ ਫਿੱਟ ਹੋਵੇ। ਟਰਾਈ ਕਰਦੇ ਕਿ ਨਹੀਂ ਅਸੀਂ ਕਿ ਹਾਂ ਵੀ ਫਿਟਿੰਗ ਰੂਮ 'ਚ ਜਾ ਕੇ ਟਰਾਈ ਕਰਦੇ ਹਾਂ ਵੀ ਉਹਨਾਂ ਨੂੰ ਦਿਖਾਈ ਜਾਣਾ, ਆਹ ਦੇਖ ਲਓ, ਆਹ ਦੇਖ ਲਓ। ਇਸੇ ਤਰ੍ਹਾਂ ਸਮਝ ਲਓ ਕਿ ਜੋ ਸਤਸੰਗ ਹੈ ਨਾ, ਚੁਣਾਵ ਕਰੋ ਕਿ ਅੱਜ ਮੈਂ ਆਹ ਬਚਨ ਨੂੰ ਪਕੜ ਕੇ ਆਪਣੇ ਜੀਵਨ 'ਚ ਉਤਾਰਨਾ ਹੈ, ਅੱਜ ਆਹ ਬਚਨ ਨੂੰ ਪਕੜ ਕੇ ਮੈਂ ਆਪਣੇ ਜੀਵਨ 'ਚ ਅਮਲ, ਕਿਉਂਕਿ ਇੱਕ ਇੱਕ ਬਚਨ ਨੂੰ ਵੀ ਪਕੜ ਕੇ ਅਸੀਂ ਇੱਕ ਇੱਕ ਪੌੜੀ ਵੀ ਚੜ੍ਹਦੇ ਚਲੇ ਜਾਵਾਂਗੇ ਤਾਂ ਇੱਕ ਦਿਨ ਸਿਖਰ ਤੱਕ। ਕਿਉਂਕਿ ਪੂਰਾ ਸਤਸੰਗ ਹਾਂ ਸੁਣਿਆ ਜਾ ਸਕਦਾ ਹੈ, ਪਰ ਪੂਰਾ ਸਤਸੰਗ ਯਾਦ ਕਰਨਾ ਬੜਾ ਔਖਾ ਹੋ ਜਾਂਦਾ ਹੈ। ਹੁਣ ਤੁਸੀਂ ਇੱਥੋਂ ਸੁਣ ਕੇ ਬਾਹਰ ਜਾਓ ਨਾ, ਕੋਈ ਪੁੱਛੇ ਪੂਰੇ ਸਤਸੰਗ 'ਚ ਕੀ ਕਿਹਾ ਸੀ, ਤਾਂ ਤੁਸੀਂ ਪੂਰਾ ਸਤਸੰਗ ਨਹੀਂ ਦੱਸ ਸਕਦੇ। ਹਾਂ, ਇੱਕ ਪੁਆਇੰਟ ਯਾਦ ਕਰ ਸਕਦੇ ਹੋ, ਆਹ ਪੁਆਇੰਟ ਕਿਹਾ ਸੀ। ਜਿਹੜਾ ਪੁਆਇੰਟ ਅੱਛਾ ਲੱਗੇ ਪਕੜ ਲਓ, ਨੋਟ ਕਰ ਲਓ ਉਸ ਨੂੰ। ਕਿਉਂਕਿ ਆਪ ਸੋਚ ਕੇ ਦੇਖੋ, ਅਸੀਂ ਕਈ ਵਾਰ ਦੱਸਿਆ ਹੈ ਕਿ ਕਈ ਵਾਰ ਇਨਸਾਨ ਡਰ ਦੇ ਨਾਲ, ਚਿੰਤਾ ਦੇ ਨਾਲ ਜਾਂ ਫਿਕਰਾਂ ਦੇ ਨਾਲ ਜਾਂ ਲੋਕ ਲੋਕ ਕੀ ਕਹਿਣਗੇ, ਇਹ ਸੋਚਾਂ ਸੋਚ ਕੇ ਨਾ ਬੈਠਦਾ ਹੈ, ਕਦੀ ਅੱਗੇ ਵਧਣ ਦੀ ਕੋਸ਼ਿਸ਼। ਤਾਂ ਜ਼ਰਾ ਸੋਚ ਕੇ ਦੇਖੋ, ਅਗਰ ਮੈਂ ਡਰ, ਚਿੰਤਾ, ਲੋਕ ਕੀ ਕਹਿਣਗੇ, ਫਿਕਰ ਕਰਕੇ ਬੈਠਾ ਰਿਹਾ ਤਾਂ ਫਿਰ ਮੇਰਾ ਜੀਵਨ ਕੀ ਹੋਏਗਾ? ਤਾਂ ਜੇ ਮੈਂ ਡਰ ਨੂੰ ਜਿੱਤ ਲਵਾਂ, ਇਹ ਫਿਕਰ ਨੂੰ ਛੱਡ ਦੇਵਾਂ ਔਰ ਮੈਂ ਕੋਸ਼ਿਸ਼ ਕਰਾਂ, ਤਾਂ ਫਿਰ ਮੇਰਾ ਜੀਵਨ ਕੀ ਹੋ, ਆਪੇ ਤੁਹਾਨੂੰ ਅੰਤਰ ਪਤਾ ਲੱਗੇਗਾ ਕਿ ਅੱਜ ਅਗਰ ਮੈਂ ਡਰ ਕੇ ਬਹਿ ਗਿਆ ਤਾਂ ਮੇਰਾ ਜੀਵਨ ਆ ਹੋਣਾ ਹੈ। ਤਾਂ ਜੇ ਮੈਂ ਥੋੜ੍ਹੀ ਜਿਹੀ ਹਿੰਮਤ ਕਰਕੇ, ਮਿਹਨਤ ਕਰਕੇ, ਕਦਮ ਵਿਸ਼ਵਾਸ ਨਾਲ ਅੱਗੇ ਵਧਾ ਦਿੱਤਾ ਔਰ ਇਹ ਕੰਮ ਹੋ ਗਿਆ, ਤਾਂ ਫਿਰ ਮੇਰਾ ਜੀਵਨ ਕੀ ਹੋ।
ਆਪੇ ਹੀ ਤੁਹਾਨੂੰ ਫਰਕ ਪਤਾ ਲੱਗੇਗਾ। ਫਿਰ ਜਦੋਂ ਲੱਗੇ ਨਾ ਕਿ ਆਹ ਕਦਮ ਉਠਾਉਣ ਨਾਲ ਮੇਰਾ ਜੀਵਨ ਹੋਰ ਅੱਛਾ ਹੋ ਸਕਦਾ ਹੈ, ਤਾਂ ਫਿਰ ਰੁਕੋ ਨਾ, ਫਿਰ ਕਰ ਦਿਓ ਬਸ। ਕਿਉਂਕਿ ਹਰ ਅੱਛਾ ਬਦਲਾਵ ਦਰਦ ਜ਼ਰੂਰ ਦਿੰਦਾ ਹੈ, ਪਰ ਜੇ ਅੱਛਾ ਬਦਲਾਵ ਦਰਦ ਦਿੰਦਾ ਹੈ ਤਾਂ ਦਰਦ ਸਹਿਣ ਨੂੰ ਸਾਨੂੰ ਤਿਆਰ ਰਹਿਣਾ, ਕਿਉਂਕਿ ਹਰ ਦਰਦ ਅਗਰ ਅੱਛੇ ਵਾਸਤੇ ਸਹਿੰਦੇ ਹਾਂ ਤਾਂ ਉਹ ਦਰਦ ਸਾਨੂੰ ਬਹੁਤ ਬਿਹਤਰ ਵੀ ਬਣਾ ਦਿੰਦੀ ਹੈ, ਸਾਨੂੰ ਬਹੁਤ ਅੱਗੇ ਵੀ ਲੈ ਜਾਂਦੀ ਹੈ। ਇਸ ਲਈ ਤਾਂ ਅਸੀਂ ਬਹੁਤ ਵਾਰ ਕਹਿੰਦੇ ਨੇ ਕਿ ਸ਼ੇਰ ਕਿ जो छुप छुप आहें भरना क्या, जो छुप छुप आहें बस सोच तुझे अब करना क्या, जो छुप छुप आहें भरना क्या, बस सोच तुझे अब, वो जब इश्क किया तो बढ़ आगे, फिर इस दुनिया से डरना क्या। ਕਿ ਜਦੋਂ ਇਸ਼ਕ ਹੈ ਤਾਂ ਅੱਗੇ ਵਧ, ਮੰਜ਼ਿਲ ਹਮੇਸ਼ਾ। ਔਰ ਇਹ ਪ੍ਰੇਮ ਕਿਸੇ ਚੀਜ਼ ਨਾਲ ਵੀ ਹੋ ਸਕਦਾ, ਪ੍ਰੇਮ ਖੁਦਾ ਨਾਲ ਵੀ ਹੋ ਸਕਦਾ, ਪ੍ਰੇਮ ਆਪਣੀ ਮੰਜ਼ਿਲ ਨਾਲ ਵੀ ਹੋ ਸਕਦਾ, ਪ੍ਰੇਮ ਕਿਸੇ ਚੀਜ਼ ਨਾਲ ਵੀ ਹੋ ਸਕਦਾ ਕਿ ਨਹੀਂ? ਹੁਣ ਕਈਆਂ ਨੂੰ ਹੁੰਦਾ ਨਾ ਕਿ ਕਈ ਬੱਚੇ ਹੁੰਦੇ, ਮੈਨੂੰ ਪਿਆਰ ਹੈ, ਮੈਂ ਖਿਲਾੜੀ ਬਣਨਾ, ਮੈਨੂੰ ਆਪਣੀ ਖੇਲ ਨਾਲ ਪਿਆਰ ਹੈ, ਮੈਨੂੰ ਆਪਣੀ ਆਹ ਸਟੱਡੀ ਨਾਲ ਪਿਆਰ ਹੈ, ਮੈਨੂੰ ਆਹ ਚੀਜ਼ ਨਾਲ ਪਿਆਰ ਹੈ। ਔਰ ਅਸੀਂ ਬਹੁਤ ਵਾਰ ਦੱਸਿਆ ਕਿ ਕਾਮਯਾਬ ਉਦੋਂ ਹੀ ਇਨਸਾਨ ਹੁੰਦਾ ਜਦੋਂ ਉਹ ਚੀਜ਼ ਨਾਲ, ਜਿਸ ਰਸਤੇ ਜਾ ਰਿਹਾ, ਉਹਦੇ ਨਾਲ ਪਿਆਰ ਹੋਵੇ। ਸਮਝਦੇ ਹੋ? ਤੁਸੀਂ ਦੁਕਾਨ ਤੇ ਜਾ ਰਹੇ ਹੋ ਨਾ, ਤਾਂ ਜਦੋਂ ਦੁਕਾਨ ਤੇ ਜਾ ਰਹੇ ਹੋ ਪ੍ਰੇਮ ਕਰੋ, ਮੈਨੂੰ ਦੁਕਾਨ ਨਾਲ ਪਿਆਰ ਹੈ, ਮੈਂ ਪਿਆਰ ਸਮਝ ਕੇ ਕੰਮ ਕਰ ਰਿਹਾ, ਵਪਾਰ ਸਮਝ ਕੇ ਨਹੀਂ। ਪਿਆਰ ਸਮਝ ਕੇ ਕੰਮ ਕਰਾਂਗੇ ਤਾਂ ਬਰਕਤ, ਸਮਝਦੇ ਹੋ ਕਿ ਨਹੀਂ? ਪਰ ਜਦੋਂ ਧਿਆਨ ਤੇ ਬੈਠੋ ਤਾਂ ਫਿਰ ਇਹ ਸੋਚੋ ਮੈਨੂੰ ਧਿਆਨ ਨਾਲ ਪਿਆਰ ਹੈ, ਇਹ ਮਜਬੂਰੀ ਨਹੀਂ ਹੈ। ਸਮਝਦੇ ਹੋ ਕਿ ਨਹੀਂ? ਯਾਨੀ ਜਿਹੜਾ ਕੰਮ ਕਰੋ ਨਾ ਪਿਆਰ ਸਮਝ ਕੇ ਕਰੋ। ਮੈਂ ਖਾਣਾ ਵੀ ਖਾ ਰਿਹਾ, ਮੈਨੂੰ ਰੋਟੀ ਨਾਲ ਪਿਆਰ ਹੈ। ਤਾਂ ਹੀ ਤਾਂ ਕਹਿੰਦੇ ਜਿਨ ਪ੍ਰੇਮ ਕੀਓ। ਜਦੋਂ ਪਿਆਰ ਸਮਝ ਕੇ ਕੋਈ ਕੰਮ ਕਰਦੇ ਆ ਤਾਂ ਫਿਰ ਉਹ ਸਵਾਦ, ਤਾਂ ਜਦੋਂ ਮਜਬੂਰੀ ਸਮਝ ਕੇ ਕਰਾਂਗੇ। ਹੁਣ ਫਰਜ਼ ਕਰੋ ਸਤਸੰਗ 'ਚ ਬੈਠੇ ਆ, ਪਹਿਲਾਂ ਸੋਚੋ ਮੈਨੂੰ ਸਤਸੰਗ ਨਾਲ, ਮੈਨੂੰ ਆਪਣੇ ਮਾਲਕਾਂ ਨਾਲ, ਤਾਂ ਦੇਖੋ ਇਹ ਚੀਜ਼ ਆਨੰਦ ਦੇਗੀ। ਜਿੰਨੇ ਘੰਟੇ ਵਾਸਤੇ ਉਹ ਚੀਜ਼ ਚੱਲਣੀ ਹੈ ਨਾ, ਬਸ ਪਿਆਰ ਨਾਲ ਕਰੋ। ਜੇ ਕਰਨਾ ਹੀ ਹੈ ਤਾਂ ਪਿਆਰ ਨਾਲ ਕਰੀਏ, ਸਮਝਦੇ ਹੋ? ਡਿਊਟੀ ਕਰ ਰਹੇ ਆ, ਪਰ ਕੀ ਕਹਿੰਦੇ ਆ? ਮੈਨੂੰ ਆਪਣਾ ਕੰਮ ਪਸੰਦ ਹੈ ਨਹੀਂ, ਮੈਨੂੰ ਦੁਕਾਨ ਤੇ ਬਹਿਣਾ ਪਸੰਦ ਹੈ ਨਹੀਂ, ਮੈਨੂੰ ਆ ਡਿਊਟੀ ਪਸੰਦ ਹੈ ਨਹੀਂ। ਕਰ ਵੀ ਰਹੇ ਆ ਤਾਂ ਅੰਦਰ ਮੈਨੂੰ ਪਸੰਦ ਵੀ ਨਹੀਂ, ਦੁਖੀ ਵੀ ਹੋ ਰਹੇ ਆ। ਤਾਂ ਇਦਾਂ ਸਾਨੂੰ ਕਦੀ ਪ੍ਰਮੋਸ਼ਨ ਵੀ, ਕਦੀ ਕੰਮ ਵੀ ਆਪਣਾ ਬਿਹਤਰ ਅਸੀਂ। ਇਸ ਲਈ ਜੇ ਕੰਮ ਕਰਨਾ ਹੀ ਪਤਾ ਹੀ ਹੈ, ਆਪਸ਼ਨ ਹੀ ਨਹੀਂ ਹੈ, ਕਰਨਾ ਹੀ ਹੈ, ਤਾਂ ਪਿਆਰ ਨਾਲ ਕਰ। ਜਿੰਨੇ ਘੰਟੇ ਦੀ ਡਿਊਟੀ ਹੈ ਪਿਆਰ ਨਾਲ ਕਰ। ਮੈਨੂੰ ਆਪਣੇ ਕੰਮ ਨਾਲ ਪਿਆਰ ਹੈ ਭਾਈ। ਤਾਂ ਕੋਈ ਪੁੱਛੇ ਫਿਰ ਇੱਥੇ ਰਹਿਣਾ ਅੱਗੇ ਵਧਣਾ? ਲੈ ਕੰਮ ਨਾਲ ਪਿਆਰ ਹੈ, ਅੱਗੇ ਵਧਣ ਦਾ ਮੌਕਾ ਮਿਲਿਆ ਉੱਥੇ ਹੀ ਪਿਆਰ ਕਰਾਂਗੇ, ਉਹਦੇ ਨਾਲ ਵੀ ਪਿਆਰ ਕਰਾਂਗੇ, ਜਿੱਥੇ ਜਾਵਾਂਗੇ ਪਿਆਰ ਹੀ ਪਿਆਰ ਹੈ। ਸਾਡੇ ਕੋਲ ਨਫ਼ਰਤ ਤਾਂ ਹੁਣ ਕੋਈ ਮਨ 'ਚ ਕੋਈ ਵਿਰੋਧ ਤਾਂ ਹੁਣ ਜੋ ਹੈ, ਜੋ ਮੈਂ ਕਰ ਰਿਹਾ ਹਾਂ, ਮੈਂ ਹਰ ਕੰਮ ਕਿੰਨਾ ਪਿਆਰ ਨਾਲ ਕਰ ਰਿਹਾ, ਉਹ ਕੰਮ ਵਿੱਚ ਆਨੰਦ ਵੀ ਆਏਗਾ। ਚਾਹੇ ਇੱਕ ਬੰਦਾ ਰੇਹੜੀ ਵੀ ਲਾਉਂਦਾ ਨਾ, ਅਸੀਂ ਕਹਿੰਦੇ ਜੇ ਉਹਨਾਂ ਅੱਠ ਘੰਟੇ ਰੇਹੜੀ ਲਾਣੀ ਤਾਂ ਪਿਆਰ ਨਾਲ ਲਾਵੇ, ਮਜਬੂਰੀ ਸਮਝ ਕੇ ਨਾ ਲਾਵੇ ਉਹ। ਜੇ ਇੱਕ ਬੂਟ ਵੀ ਪਾਲਿਸ਼ ਕਰਨੇ ਆ ਨਾ, ਪਿਆਰ ਨਾਲ ਕਰੇ।
ਸਮਝਦੇ ਹੋ ਕਿ ਨਹੀਂ? ਇੰਨੇ ਪਿਆਰ ਨਾਲ ਕਰੇ ਕਿ ਜਿੱਦਾਂ ਇਹ ਮੇਰੀ ਪੂਜਾ ਹੀ ਹੈ, ਤਾਂ ਫਿਰ ਉਹ 'ਚ ਵੀ ਬਰਕਤ ਹੋਣੀ ਸ਼ੁਰੂ ਹੋ ਜਾਂਦੀ ਹੈ। ਅੱਜ ਇਨਸਾਨ ਦਾ ਹੁੰਦਾ ਕੀ ਹੈ? ਹੁਣ ਬੱਚਿਆਂ ਨੂੰ ਪਤਾ ਪੜ੍ਹਨਾ ਜ਼ਰੂਰੀ ਹੈ, ਜਾਂ I don't like, ਮੈਂ ਪਸੰਦ ਨਹੀਂ ਕਰਦਾ ਇਹਨੂੰ, ਮੈਨੂੰ ਪੜ੍ਹਨਾ ਪਸੰਦ ਨਹੀਂ ਹੈ, ਪਰ ਪਤਾ ਪੜ੍ਹਨਾ ਜਿਹੜਾ ਕੰਮ ਜ਼ਰੂਰੀ ਹੈ ਭਾਈ, ਫਿਰ ਉਹਨੂੰ ਕਿਉਂ ਕਹਿੰਦਾ ਹੈ? ਕਿਉਂਕਿ ਜਿਹੜੀ ਚੀਜ਼ ਮੈਨੂੰ ਪਸੰਦ ਨਹੀਂ, ਕਰਨੀ ਵੀ ਹੈ ਤਾਂ ਦੁਖੀ ਹੋ ਕੇ ਕਰਾਂਗੇ। ਜੇ ਦੁਖੀ ਹੋ ਕੇ ਕਰਾਂਗੇ ਤਾਂ ਰਿਜ਼ਲਟ ਵੀ, ਜਦੋਂ ਪਤਾ ਕਰਨਾ ਹੀ ਹੈ ਤਾਂ ਪਿਆਰ ਨਾਲ ਕਿਉਂ ਨਾ ਕਰੀਏ? I like this, ਮੈਨੂੰ ਪਿਆਰ ਹੈ ਇਸ ਦੇ ਨਾਲ, ਪਿਆਰ ਸਮਝ ਕੇ ਕਰੋ। ਔਰ ਜਦੋਂ ਤੁਸੀਂ ਪਿਆਰ ਸਮਝ ਕੇ ਕਰਦੇ ਹੋ ਤਾਂ ਹਰ ਚੀਜ਼ ਤੁਹਾਨੂੰ ਝਲਕ ਵੀ ਪਰਮਾਤਮਾ ਦੀ ਮਿਲਣੀ, ਕਿਉਂਕਿ ਜਿੱਥੇ ਪਿਆਰ ਹੈ ਉੱਥੇ ਹੀ ਤਾਂ ਪਰਮਾਤਮਾ ਹੈ। ਤਾਂ ਹੀ ਤਾਂ ਜੀਸਸ ਨੇ ਕਿਹਾ ਸੀ, ਕਿਸ ਨੇ ਪੁੱਛਿਆ ਸੀ, ਉਹ ਗੋਡ, ਉਹ ਈਸ਼ਵਰ ਭਗਵਾਨ ਕਿੱਥੇ ਹੈ? ਉਹ ਕਹਿੰਦੇ ਲਵ is God, ਜਿੱਥੇ ਪ੍ਰੇਮ ਹੈ ਉੱਥੇ। ਪਰ ਉਹ ਪ੍ਰੇਮ, ਫਿਰ ਕਵਾਂਗੇ ਪ੍ਰੇਮ ਕਹਿੰਦੇ ਸੱਚਾ ਹੋਣਾ ਚਾਹੀਦਾ ਹੈ, ਕਿਉਂਕਿ ਇੱਕ ਪ੍ਰੇਮ ਹੁੰਦਾ ਦਿਖਾਵੇ ਦਾ, ਕਿ ਇੱਥੇ ਪ੍ਰੇਮ ਨਹੀਂ ਹੈ, ਬਸ ਮਤਲਬ ਹੈ, ਆਹ ਸਵਾਰਥ ਮੇਰਾ ਪੂਰਾ ਹੋ ਜਾਵੇ। ਜਦੋਂ ਸਵਾਰਥ ਪੂਰਾ ਹੋ ਗਿਆ ਤਾਂ ਮੁੜ ਕੇ ਸ਼ਕਲ ਵੀ, ਕਈ ਹੁੰਦੇ ਨੇ ਇਦਾਂ ਦੇ ਕਿ ਜਦੋਂ ਜ਼ਰੂਰਤ ਹੁੰਦੀ ਹੈ ਤਾਂ ਬੜੀਆਂ ਪਿਆਰ ਦੀਆਂ ਗੱਲਾਂ, ਜਦੋਂ ਜ਼ਰੂਰਤ ਪੂਰੀ ਹੋ ਗਈ, ਉਧਾਰ ਲੈਣਾ ਹੈ ਤਾਂ ਮਗਰ ਮਗਰ, ਉਧਾਰ ਮਿਲ ਗਿਆ ਤਾਂ ਮੁੜ ਕੇ ਗਾਇਬ, ਜਿੱਦਾਂ ਗਧੇ ਦੇ ਸਿਰ ਤੋਂ ਸਿੰਗ, ਕਹਿੰਦੇ ਉਹਦੇ ਸਿਰ ਤੇ ਸਿੰਗ ਨਹੀਂ ਲੱਭਦੇ ਨਾ, ਇੱਦਾਂ ਵੀ ਬੰਦਾ ਨਹੀਂ ਲੱਭਦਾ। ਸੋ ਜਿੱਥੇ ਪ੍ਰੇਮ ਹੋਵੇ, ਸੱਚਾ ਪ੍ਰੇਮ ਹੋਵੇ, ਦਿਲੋਂ ਪ੍ਰੇਮ ਹੋਵੇ, ਉਹ ਪ੍ਰੇਮ ਦੀ ਝਲਕ ਵਿੱਚ ਹੀ ਭਗਵਾਨ ਹੈ। ਇਸ ਲਈ ਸਮਝਣਾ, ਉਮੀਦ ਕਰਾਂਗੇ ਥੋੜਾ ਸਮਝਣਾ, ਇਹ ਯਾਦ ਰੱਖਣਾ, ਕਿਉਂਕਿ ਫਿਰ ਕਵਾਂਗੇ ਕੋਈ ਚੀਜ਼ ਅੱਛੀ ਹੈ, ਉਹਨੂੰ ਆਪਣੇ ਜੀਵਨ 'ਚ ਲਿਆਣਾ ਹੈ। ਸਿਰਫ ਸੁਣਨਾ ਔਰ ਸੁਣ ਕੇ ਭੁੱਲ ਜਾਣਾ, ਫਿਰ ਸਾਡੇ ਜੀਵਨ 'ਚ ਬਦਲਾਵ ਕਦੀ ਨਹੀਂ ਆਏਗਾ। ਇਸ ਲਈ ਜੋ ਛੁਪ ਛੁਪ ਆਹੇਂ ਭਰਨਾ ਕਿਆ, ਇਹ ਗੱਲ ਹੁੰਦੀ ਹੈ ਕਿ ਕਰਨਾ ਚਾਹੁੰਦੇ ਪਰ ਡਰੀ ਜਾਂਦੇ ਆ, ਰੋਈ ਜਾਂਦੇ ਆ, ਕੀ ਹੋਏਗਾ, ਕਿੱਦਾਂ ਹੋਏਗਾ। ਉਹ ਭਾਈ ਛੁਪ ਛੁਪ ਕੀ ਆਹੇਂ ਭਰਨਾ, ਡਰਨਾ ਕਿਉਂ? ਜੋ ਛੁਪ ਛੁਪ ਆਹੇਂ ਭਰਨਾ ਕਿਆ, ਬਸ ਸੋਚ ਤੁਝੇ ਅਬ, ਥੋੜਾ ਬਹਿ ਕੇ ਸੋਚ ਕਿ ਮੈਂ ਰੋਣ ਨਾਲ, ਟੈਨਸ਼ਨ ਲੈ ਕੇ ਬੈਠਣ ਨਾਲ ਮੈਨੂੰ ਮੰਜ਼ਿਲ ਨਹੀਂ ਮਿਲਣੀ। ਸੋਚ ਮੈंने ਕਰਨਾ ਕੀ ਹੈ, ਕਿਹੜੀ ਚੀਜ਼, ਕਿਹੜਾ ਰਸਤਾ ਮੈਨੂੰ ਮੰਜ਼ਿਲ ਤੱਕ ਲੈ ਕੇ ਜਾਣ ਵਾਲਾ ਹੈ। ਕਿਉਂਕਿ ਵਿਚਾਰ ਕਰਾਂਗੇ ਤਾਂ ਰਸਤਾ ਵੀ ਮਿਲੇਗਾ ਕਿ ਨਹੀਂ? ਖੋਜ ਕਰਾਂਗੇ ਤਾਂ ਰਸਤੇ ਨਿਕਲਦੇ ਚਲੇ ਜਾਂਦੇ ਆ। ਤੇ ਜੇ ਸੋਚਾਂਗੇ ਹੀ ਨਾ, ਜੇ ਸਮਝਾਂਗੇ ਹੀ ਨਾ, ਰੋਈ ਜਾਵਾਂਗੇ, ਤਾਂ ਫਿਰ ਹੱਲ ਵੀ, ਹੱਲ ਹਮੇਸ਼ਾ ਵਿਚਾਰ ਨਾਲ ਮਿਲਦੇ ਆ, ਹੱਲ ਹਮੇਸ਼ਾ ਸੋਚਣ ਨਾਲ ਮਿਲਦੇ ਆ, ਹੱਲ ਹਮੇਸ਼ਾ ਕੋਸ਼ਿਸ਼ ਕਰਨ ਵਾਲਿਆਂ ਨੂੰ ਹੀ। ਇਸ ਲਈ ਇਹ ਰੋਣ ਦੀ ਬਜਾਏ, ਆਹੇ ਭਰਨ ਦੀ ਬਜਾਏ ਸੋਚੀਏ ਮੈਂ ਕਰਨਾ ਕੀ ਹੈ। ਅਗਰ ਆਹ ਪ੍ਰੋਬਲਮ ਹੈ, ਹੱਲ ਕੀ ਹੋ ਸਕਦਾ ਹੈ? ਅਗਰ ਆਹ ਰੁਕਾਵਟ ਹੈ, ਰਸਤਾ ਬੰਦ ਹੈ, ਤਾਂ ਕਿਹੜੇ ਰਸਤੇ ਚੱਲ ਕੇ ਮੈਂ ਆਪਣੀ ਮੰਜ਼ਿਲ ਤੱਕ ਪਹੁੰਚ, ਅਗਰ ਇਹ ਰਸਤਾ ਨਹੀਂ ਤਾਂ ਹੋਰ ਕਿਹੜਾ? ਅਗਰ ਇਦਾਂ ਨਹੀਂ ਹੋ ਸਕਦਾ ਤਾਂ ਹੋਰ ਕਿੱਦਾਂ? ਔਰ ਕਈ ਵਾਰ ਤਾਂ ਅਸੀਂ ਦੱਸਿਆ ਕਿ ਜਿੱਦਾਂ ਕਿ ਨਾ ਸਤਸੰਗ ਚ ਆਉਣਾ ਜ਼ਰੂਰੀ ਹੈ, ਕਿਉਂਕਿ ਸਤਸੰਗ ਚ ਆਉਣ ਨਾਲ ਹੀ ਕਈ ਵਾਰ ਫਕੀਰਾਂ ਦੇ ਵਚਨਾਂ ਚੋਂ ਇਨਸਾਨ ਨੂੰ ਆਪਣੀਆਂ ਮੁਸ਼ਕਿਲਾਂ ਦੇ ਕਈ ਹੱਲ ਮਿਲ ਜਾਂਦੇ ਆ। ਕਈ ਵਾਰ ਤਾਂ ਬੜੇ ਬੜੇ ਇੰਜੀਨੀਅਰ ਵੀ ਉੱਥੇ ਥੱਕ ਜਾਂਦੇ ਆ, ਹਾਰ ਜਾਂਦੇ ਆ, ਜਿੱਥੇ ਇੱਕ ਫਕੀਰ ਉਹ ਮੁਸ਼ਕਿਲਾਂ ਦੇ ਹੱਲ ਬੜੀ ਆਸਾਨੀ ਨਾਲ ਦੱਸ ਦਿੰਦੇ ਆ। ਜਿੱਦਾਂ ਇੱਕ ਬੜੀ ਮਸ਼ਹੂਰ ਕਹਾਣੀ ਹੈ, ਕਈ ਵਾਰ ਦੱਸੀ, ਅੱਜ ਵੀ ਦੱਸਣਾ ਚਾਹਾਂਗੇ ਕਿ ਫਕੀਰਾਂ ਦੀ ਸਲਾਹ ਕਿੱਦਾਂ ਜ਼ਿੰਦਗੀ ਬਦਲਦੀ ਹੈ। ਇੱਕ ਬਹੁਤ ਬੜੀ ਫੈਕਟਰੀ ਤਿਆਰ ਹੋ ਰਹੀ ਸੀ, ਇੱਕ ਬਹੁਤ ਬੜੀ ਫੈਕਟਰੀ ਸੀ। ਉਹ ਫੈਕਟਰੀ ਨੂੰ ਰੈਨੋਵੇਟ ਕੀਤਾ ਜਾ ਰਹੀ, ਯਾਨੀ ਦੁਬਾਰਾ ਉਹਨੂੰ ਕੁਝ ਨਵੀਆਂ ਮਸ਼ੀਨਾਂ ਫਿੱਟ ਕੀਤੀਆਂ ਜਾ ਰਹੀਆਂ ਸੀ। ਸਮਝ ਲਓ ਕਿ ਉਹ ਫੈਕਟਰੀ ਬਹੁਤ ਬੜੀ, ਉਹਦਾ ਏਰੀਆ ਜਿੱਦਾਂ ਬੰਦਾ ਕਹਿ ਦਿੰਦਾ ਕਿ ਪੰਜ ਸੱਤ ਕਿੱਲਿਆਂ ਵਿੱਚ ਫੈਲੀ ਹੋਈ ਹੈ, ਪੰਜ ਸੱਤ ਕਿੱਲਿਆਂ 'ਚ ਫੈਕਟਰੀ ਫੈਲੀ ਹੋਈ ਹੈ, ਉਹਦਾ ਏਰੀਆ ਹੈ। ਤਾਂ ਨਵੀਆਂ ਮਸ਼ੀਨਾਂ ਲੱਗਣ ਕਰਕੇ ਬਿਜਲੀ ਦੀਆਂ ਤਾਰਾਂ ਨਵੀਆਂ ਪੈ ਰਹੀਆਂ ਹੈ। ਹੁਣ ਇੰਜੀਨੀਅਰ ਆਏ ਹੋਏ ਹੈ। ਹੁਣ ਇੱਕ ਨਾ ਫੈਕਟਰੀ ਦੇ ਥੱਲੇ ਪਾਈਪ ਹੈ ਜਿਹੜਾ ਇਸ ਸਿਰੇ ਤੋਂ ਦੂਜੇ ਸਿਰੇ ਤੱਕ ਪੁਰਾਣੀ ਤਾਰ ਪਈ ਹੋਈ ਹੈ, ਉਹਨੂੰ ਨਵੀਂ ਪਾਣੀ ਹੈ, ਕਿਉਂਕਿ ਜਦੋਂ ਮਸ਼ੀਨ ਵੱਧਦੀ ਹੈ ਤਾਂ ਲੋਡ ਵੀ ਵੱਧਦਾ ਹੈ, ਤਾਂ ਤਾਰ ਵੀ ਮੋਟੀ। ਪਰ ਕਹਾਣੀ ਕੀ ਹੈ, ਹੁਣ ਉਹ ਪਾਈਪ ਨੂੰ ਪੱਟਿਆ ਜਾ ਨਹੀਂ ਸਕਦਾ ਕਿਉਂਕਿ ਉੱਪਰ ਉਹਦੇ ਫੈਕਟਰੀ ਹੈ ਔਰ ਉਹਦੇ ਥੱਲੇ ਜਿਹੜੀ ਪਾਈਪ ਹੈ ਉਹ ਪਾਈਪ ਕਈ ਜਗ੍ਹਾ ਤੋਂ ਬੈਂਡ ਹੈ ਇਦਾਂ। ਹੁਣ ਬੈਂਡ ਹੋਣ ਕਰਕੇ ਤਾਰ ਸਿੱਧੀ, ਅਗਰ ਸਿੱਧੀ ਹੋਵੇ ਤਾਂ ਬੰਦਾ ਇਧਰੋਂ ਸਰਕਾਂਦਾ ਹੈ ਤਾਂ ਉਧਰੋਂ ਬੰਦਾ ਪਕੜ ਲੈਂਦਾ, ਪਰ ਬੈਂਡ ਹੋਣ ਕਰਕੇ ਹੁਣ ਸਮਝ ਨਹੀਂ ਆ ਰਹੀ ਕਿ ਤਾਰ ਨੂੰ ਦੂਜੇ ਸਿਰੇ ਤੱਕ ਪਹੁੰਚਾਇਆ ਕਿੱਦਾਂ ਜਾਵੇ। ਸਾਰੇ ਇੰਜੀਨੀਅਰ ਪਰੇਸ਼ਾਨ ਹੈ। ਕਹਿੰਦੇ ਹੈ ਫੈਕਟਰੀ ਦਾ ਮਾਲਕ ਅਰਬਾਪਤੀ, ਜਰਮਨ ਤੋਂ ਇੰਜੀਨੀਅਰ ਬੁਲਾ ਲਿਆ, ਜਾਪਾਨ ਤੋਂ ਵੀ ਬੁਲਾ ਲਿਆ, ਹੱਲ ਦੱਸੋ ਭਾਈ, ਕਿਉਂਕਿ ਜੇ ਫੈਕਟਰੀ ਨੂੰ ਢਾਂਦੇ ਆ, ਪੱਟਦੇ ਆ, ਪਾਈਪ ਪੱਟਦੇ ਤਾਂ ਇੱਕ ਪਾਈਪ ਦੀ ਖਾਤਰ ਕਿੰਨੀ ਬੜੀ ਬਿਲਡਿੰਗ ਨੂੰ ਗਿਰਾਉਣਾ ਪੈਣਾ, ਤਾਂ ਉਹ ਤਾਂ ਨੁਕਸਾਨ ਹੀ ਬਹੁਤ ਜ਼ਿਆਦਾ ਹੋ ਜਾਣਾ ਹੈ। ਕੋਈ ਇਦਾਂ ਦਾ ਹੱਲ ਦੱਸੋ ਕਿ ਇਹ ਬਿਨਾਂ ਫੈਕਟਰੀ ਦੇ ਉੱਪਰੋਂ ਪਾਈਪ ਨੂੰ ਪੱਟਿਆਂ ਅੰਡਰਗਰਾਉਂਡ ਹੀ ਇਹ ਤਾਰ ਇਸ ਸਿਰੇ 'ਚ ਪਾਈਏ ਪਾਈਪ ਦੇ ਤਾਂ ਦੂਜੇ ਸਿਰਿਓਂ ਨਿਕਲ ਜਾਵੇ। ਸਾਰੇ ਪਰੇਸ਼ਾਨ, ਇੱਕ ਦਿਨ, ਦੋ ਦਿਨ, ਤਿੰਨ ਦਿਨ, ਚਾਰ ਦਿਨ, ਪੰਜ ਦਿਨ, ਹਫਤਾ ਹੋ ਗਿਆ, ਕੋਈ ਸਮਝ ਹੀ ਨਹੀਂ ਆ ਰਹੀ ਕਿ ਕਿੱਦਾਂ ਤਾਰ ਨੂੰ, ਕਿਉਂਕਿ ਕੋਈ ਹਾਰਡ ਚੀਜ਼ ਪਾਉਂਦੇ ਆ, ਜਿੱਦਾਂ ਬੰਦਾ ਕਹਿੰਦਾ ਪਹਿਲਾਂ ਲੋਹੇ ਦੀ ਤਾਰ ਮਜ਼ਬੂਤ ਸਰੀਆ ਲੰਘਾ ਦਈਏ ਤਾਂ ਫਿਰ ਬੈਂਡ ਕਿੱਦਾਂ ਹੋਣਾ ਉਹ ਜਿਹੜੇ ਵਿੱਚ ਇੱਦਾਂ ਬੈਂਡ ਪਏ ਆ। ਤਾਂ ਜੇ ਉੱਦਾਂ ਤਾਰ ਪਾਉਂਦੇ ਆ ਤਾਂ ਬੈਂਡ ਤੇ ਆ ਕੇ ਫਸ ਜਾਂਦੀ ਹੈ, ਅੱਗੇ ਜਾਂਦੀ ਨਹੀਂ ਹੈ। ਬੜੇ ਪਰੇਸ਼ਾਨ, ਕਰੀਏ ਕੀ? ਆਖਰ ਕਹਿੰਦੇ ਆ ਉਹ ਜਿੱਥੇ ਨਾ ਫੈਕਟਰੀ ਸੀ ਉਹਦੇ ਸਾਹਮਣੇ ਇੱਕ ਪੇੜ ਥੱਲੇ ਕਦੀ ਕਦੀ ਆ ਕੇ ਇੱਕ ਫਕੀਰ ਬਹਿੰਦੇ ਹੁੰਦੇ ਸੀ। ਅੱਜ ਵੀ ਫਕੀਰ ਉੱਥੇ ਬੈਠੇ ਸੀ ਤਾਂ ਉਹਨਾਂ ਦੇਖਿਆ ਬੰਦੇ ਬੜੇ ਇਕੱਠੇ ਹੋਏ, ਪਰੇਸ਼ਾਨ ਜਿਹੇ ਬੜੇ ਲੱਗਦੇ ਆ, ਦੋ ਦਿਨ ਹੋ ਗਏ ਮੈਨੂੰ ਦੇਖਦਿਆਂ ਨੂੰ, ਐਵੇਂ ਐਵੇਂ ਘੁੰਮਦੇ ਰਹਿੰਦੇ ਆ, ਏਦਾਂ ਕਰਕੇ ਮੱਥੇ ਤੇ ਹੱਥ ਰੱਖ ਕੇ ਕਦੀ ਇੱਧਰ ਚੱਕਰ ਮਾਰਦੇ, ਕਦੀ ਇੱਧਰ ਮਾਰਦੇ, ਗੱਲ ਕੀ ਹੈ ਇਹਨਾਂ ਨੂੰ? ਅੱਜ ਤਾਂ ਸੱਤਵਾਂ ਦਿਨ ਹੈ, ਤਾਂ ਫੈਕਟਰੀ ਦਾ ਮਾਲਕ ਵੀ ਖੜਾ ਹੈ ਕੋਲ, ਇੰਜੀਨੀਅਰ ਨਾਲ ਸਲਾਹ ਕਰ ਰਿਹਾ, ਪਰ ਹੱਲ ਨਹੀਂ ਕੋਈ ਨਿਕਲ ਰਿਹਾ, ਕਰੀਏ ਕੀ? ਜਦ ਨੂੰ ਫਕੀਰ ਆ ਗਏ। ਫਕੀਰਾਂ ਨੇ ਕਿਹਾ ਕੀ ਗੱਲ ਹੋ ਗਈ ਬੱਚੋ?
ਕੀ ਗੱਲ ਹੋਈ? ਮੈਂ ਪਿਛਲੇ ਕੁਝ ਦਿਨਾਂ ਤੋਂ ਦੇਖ ਰਿਹਾ ਇੱਥੇ ਚੱਕਰ ਲਾਈ ਜਾਂਦੇ, ਬੜੇ ਪਰੇਸ਼ਾਨ ਹੋ ਤੁਸੀਂ, ਉਹ ਗੱਲ ਕੀ ਹੈ? ਤਾਂ ਉਸ ਲਈ ਉਹ ਫੈਕਟਰੀ ਦੇ ਮਾਲਕ ਨੇ ਕਿਹਾ, ਦੇਖਿਆ ਫਕੀਰ ਹੈ, ਸਿਆਣਾ ਹੈ, ਉਹ ਕਹਿੰਦੇ ਬਾਬਾ ਜੀ ਇਹ ਤੁਹਾਡੇ ਵੱਸ ਦੀ ਗੱਲ ਹੈ ਨਹੀਂ, ਇੱਥੇ ਜਰਮਨ ਦੇ, ਜਾਪਾਨ ਦੇ ਇੰਜੀਨੀਅਰ ਫੇਲ ਹੋ ਗਏ, ਤਾਂ ਤੁਸੀਂ ਕੀ ਦੱਸ ਦੇਣਾ ਹੈ? ਤਾਂ ਉਸ ਵੇਲੇ ਫਕੀਰ ਮੁਸਕਰਾਏ, ਉਹ ਕਹਿੰਦੇ ਬੇਸ਼ੱਕ ਅਨਪੜ੍ਹ ਹੈ, ਕਦੀ ਕਾਲਜ ਸਕੂਲ ਨਹੀਂ ਗਏ, ਪਰ ਜਿਹੜਾ ਗਿਆਨ ਫਕੀਰਾਂ ਦਾ ਹੁੰਦਾ ਉਹ ਇੰਜੀਨੀਅਰਾਂ ਜਾਂ ਸਾਇੰਟਿਸਟਾਂ ਕੋਲ ਨਹੀਂ ਹੁੰਦਾ। ਜੋ ਕੰਮ ਫਕੀਰਾਂ ਦੇ ਫਕੀਰਾਂ ਨੇ ਕਰ ਦੇਣਾ, ਉਹ ਕੰਮ ਪੂਰੀ ਦੁਨੀਆ ਰਲ ਕੇ ਨਹੀਂ ਕਰ ਸਕਦੀ। ਦੱਸੋ ਤਾਂ ਸਹੀ ਗੱਲ ਕੀ ਹੈ? ਹੁਣ ਫੈਕਟਰੀ ਦਾ ਮਾਲਕ ਕਹਿੰਦਾ ਗੱਲ ਤਾਂ ਹੈ, ਹੁਣ ਚਲੋ ਜਿੱਥੇ ਇੰਜੀਨੀਅਰ ਨਹੀਂ ਇਹਨਾਂ ਨੂੰ ਦੱਸ ਦਿੰਦੇ ਆ। ਤਾਂ ਉਸਨੇ ਸਾਰੀ ਕਹਾਣੀ ਦੱਸੀ ਕਿ ਮਹਾਰਾਜ ਆਹ ਤਾਰ ਪਾਣੀ ਹੈ, ਕਿਉਂਕਿ ਫੈਕਟਰੀ 'ਚ ਮਸ਼ੀਨਾਂ ਨਵੀਆਂ ਲਾਈਆਂ ਗਿਆ ਔਰ ਤਾਰ ਬੜੀ ਜਦ ਤੱਕ ਪੈਂਦੀ ਨਹੀਂ ਮਸ਼ੀਨਾਂ ਚੱਲ ਨਹੀਂ ਸਕਦੀਆਂ, ਇਸ ਕਰਕੇ ਸਾਰਾ ਕੰਮ ਠੱਪ ਹੋਇਆ ਹੈ ਔਰ ਲੱਖਾਂ ਦਾ ਨੁਕਸਾਨ ਹੋ ਰਿਹਾ ਹੈ। ਔਰ ਇਹ ਸਮਝ ਨਹੀਂ ਆਉਂਦੀ ਇਹ ਤਾਰ ਇਸ ਸਿਰੇ ਤੋਂ ਪਾਣੀ ਹੈ, ਦੂਜਾ ਸਿਰਾ ਜੋ ਦੂਜੀ ਤਰਫ ਹੈ ਕਿੱਦਾਂ ਨਿਕਲੇ ਉੱਥੋਂ, ਕਿਉਂਕਿ ਬੈਂਡ ਇੰਨੇ ਆ ਪਾਈਪ ਦੇ ਵਿੱਚ ਕਿ ਬਿਨਾਂ ਪਾਈਪ ਨੂੰ ਪੱਟਿਆਂ ਤਾਰ ਪੈ ਨਹੀਂ ਸਕਦੀ, ਔਰ ਜੇ ਪਾਈਪ ਨੂੰ ਪੱਟਦੇ ਆ ਤਾਂ ਸਾਨੂੰ ਪੂਰੀ ਫੈਕਟਰੀ ਕਿੰਨੀਆਂ ਦੀਵਾਰਾਂ ਹਿਲਾਣੀਆਂ ਪੈਣੀਆਂ ਹੈ, ਕਿੰਨਾ ਕੁਝ ਗਿਰਾਣਾ ਪੈਣਾ ਹੈ, ਨੁਕਸਾਨ ਬੜਾ ਹੋਣਾ, ਫਰਸ਼ ਪੱਟਣਾ ਪੈਣਾ, ਥੱਲੇ ਮਸ਼ੀਨੀਆਂ ਲੱਗੀਆਂ, ਉਹ ਕਿੰਨਾ ਕੁਝ ਹਿਲਾਣਾ ਪੈਣਾ, ਸਾਡਾ ਹੋਰ ਜ਼ਿਆਦਾ ਨੁਕਸਾਨ ਹੋ ਜਾਣਾ ਹੈ। ਅਸੀਂ ਬਸ ਇਹ ਹੱਲ ਲੱਭਦੇ ਹਾਂ ਕਿ ਬਿਨਾਂ ਇਹਨੂੰ ਪੱਟਿਆਂ, ਬਿਨਾਂ ਤੋੜ ਭੰਨ ਕੀਤਿਆਂ ਕਿਸੇ ਤਰ੍ਹਾਂ ਇਹ ਤਾਰ ਇਸ ਸਿਰੇ ਤੋਂ ਉਸ ਸਿਰੇ ਪਹੁੰਚ ਜਾਵੇ। ਆ ਜਾਪਾਨ ਦੇ, ਜਰਮਨ ਦੇ ਬੜੇ ਬੜੇ ਇੰਜੀਨੀਅਰ ਵੀ ਆ ਕੇ ਸਮਝ ਨਹੀਂ ਆ ਰਹੀ ਇਹਨਾਂ ਨੂੰ ਕੀਤਾ ਕੀ ਜਾਵੇ। ਜਦੋਂ ਇੰਨੀ ਗੱਲ ਕਹੀ ਫਕੀਰ ਹੱਸੇ, ਕਹਿੰਦੇ ਬਸ ਇੰਨਾ ਕੁ ਕੰਮ। ਉਹ ਫੈਕਟਰੀ ਦਾ ਮਾਲਕ ਕਹਿੰਦਾ ਲੱਗਦਾ ਫਕੀਰਾਂ ਨੂੰ ਗੱਲ ਸਮਝ ਨਹੀਂ ਆਈ, ਇੱਥੇ ਹਫਤਾ ਹੋ ਗਿਆ, ਬੜੇ ਬੜੇ ਵਿਗਿਆਨਿਕ ਮੱਥੇ ਤੇ ਹੱਥ ਮਾਰ ਰਹੇ ਕਿ ਹੱਲ ਹੀ ਕੋਈ ਹੈ ਨਹੀਂ, ਸਮਝ ਹੀ ਨਹੀਂ ਆ ਰਹੀ। ਉਹ ਕਹਿੰਦੇ ਬਸ ਇੰਨਾ ਕੁ ਕੰਮ, ਇਦਾਂ ਕਹਿ ਰਹੇ ਜਿੱਦਾਂ ਕੋਈ ਕੰਮ ਹੀ ਨਹੀਂ ਹੁੰਦਾ ਇਹ। ਸਮਝ ਲਓ ਕਿੱਥੇ ਇੱਡੇ ਵੱਡੇ ਇੰਜੀਨੀਅਰ ਜਿਹੜੇ ਕਹਿੰਦੇ ਅਸੰਭਵ ਹੈ, ਸਮਝ ਹੀ ਨਹੀਂ ਆ ਰਹੀ ਹੱਲ ਕੀ ਹੈ, ਤਾਂ ਫਕੀਰ ਕੀ ਕਹਿ ਰਹੇ ਹੈ? ਜਵਾਬ ਦੇ ਦਿਓ, ਬਸ ਇੰਨਾ ਕੁ, ਆਹੀ ਇਹਨੂੰ ਲੈ ਕੇ ਪਰੇਸ਼ਾਨ ਹੋ ਤੁਸੀਂ। ਇੱਥੋਂ ਪਤਾ ਲੱਗਦਾ ਹੈ, ਇੱਥੋਂ ਪਤਾ ਲੱਗਦਾ ਹੈ ਕਿ ਜਿੱਥੇ ਇੰਜੀਨੀਅਰ ਫੇਲ ਹੋ ਜਾਂਦੇ ਉੱਥੇ ਫਕੀਰਾਂ ਦੀ ਰਹਿਮਤ, ਉਹ ਔਖੇ ਤੋਂ ਔਖੇ ਕੰਮ ਨੂੰ ਕਹਿੰਦੇ ਬਸ ਇੰਨਾ ਕੁ ਹੀ ਹੋ ਜਾਏਗਾ। ਜ਼ਰਾ ਸਮਝਣਾ ਸਾਰਿਆਂ ਨੇ। ਇਸ ਲਈ ਫਕੀਰਾਂ ਨੇ ਕਿਹਾ ਬਸ ਬਸ ਇੰਨਾ ਕੁ। ਉਹ ਕਹਿੰਦੇ ਮਹਾਰਾਜ ਇੰਨਾ ਕੁ ਕੰਮ ਹੈ, ਹਫਤਾ ਹੋ ਗਿਆ ਸਾਨੂੰ ਰਾਤ ਨੂੰ ਨੀਂਦ ਨਹੀਂ ਆ ਰਹੀ, ਦਿਨ ਨੂੰ ਚੈਨ ਨਹੀਂ ਆ ਰਿਹਾ, ਇੰਜੀਨੀਅਰ ਵੀ ਪਰੇਸ਼ਾਨ ਹੈ, ਔਰ ਤੁਸੀਂ ਕਹਿੰਦੇ ਇੰਨਾ ਕੰਮ, ਜੇ ਇੰਨਾ ਕੁ ਲੱਗਦਾ ਕਰਕੇ ਦਿਖਾਓ। ਕਹਿੰਦੇ ਲੈ ਹੁਣੇ ਹੀ ਕਰ ਦਿੰਦੇ ਆ, ਸੇਬਾ ਮੰਗਾਓ ਇੱਕ ਸੇਬਾ, ਸੇਬਾ ਸਮਝਦੇ ਨਾ ਤੁਸੀਂ, ਇੱਕ ਖਾਕੀ ਜਿਹਾ ਹੁੰਦਾ ਸੇਬਾ। ਕਹਿੰਦੇ ਸੇਬਾ ਮੰਗਾਓ। ਉਹ ਕਹਿੰਦੇ ਜੀ ਸੇਬਾ ਉਹਦੇ ਨਾਲ ਕੀ ਕਰਨਾ ਤੁਸੀਂ, ਇੱਥੇ ਮਸ਼ੀਨਰੀਆਂ ਫੇਲ ਹੋ ਗਈਆਂ, ਤੁਸੀਂ ਸੇਬਾ। ਉਹ ਕਹਿੰਦੇ ਮੰਗਾਓ ਤਾਂ ਸਹੀ, ਕਿੰਨਾ ਕੁ ਚਾਹੀਦਾ ਹੈ? ਕਹਿੰਦੇ ਬਸ ਆ ਜਿੰਨਾ ਲੰਬਾ ਪਾਈਪ ਨਾ ਇੱਥੋਂ ਉੱਥੇ ਤੱਕ, ਉਹ ਤੋਂ ਡੇਢ ਗੁਣਾ ਮੰਗਾ ਲਓ। ਜਿੱਦਾਂ ਸਮਝ ਲਓ ਜੇ ਪਾਈਪ ਡੇਢ, ਬੰਦਾ ਕਹਿੰਦਾ ਇੱਕ ਮੀਟਰ ਜਾਂ ਆਪਾਂ ਇੱਕ ਕਿਲੋਮੀਟਰ ਹੈ ਤਾਂ ਡੇਢ ਕਿਲੋਮੀਟਰ ਸੇਬਾ ਮੰਗਾ ਲਓ।
ਯਾਨੀ ਉਹ ਤੋਂ ਜ਼ਿਆਦਾ ਮੰਗਾਓ। ਫੈਕਟਰੀ ਦੇ ਮਾਲਕ ਨੇ ਕਿਹਾ, ਲਓ ਵੀ ਆ ਪੰਜ ਦਸ ਰੁਪਏ ਦਾ ਸੇਬਾ ਨਾ ਲਿਆਓ, ਕਿੱਥੇ ਇੰਜੀਨੀਅਰ ਨੂੰ ਲੱਖਾਂ ਰੁਪਏ ਦੇ ਦਿੱਤਾ ਆਉਣ ਜਾਣ ਦਾ, ਜਹਾਜ਼ਾਂ ਦੀ ਟਿਕਟ ਵੀ ਖਰਚੀ, ਔਰ ਆਹ ਫਕੀਰ ਕਹਿੰਦੇ ਸੇਬਾ ਲਿਆ ਦਿਓ, ਕਿੰਨੇ ਦਾ ਆਏਗਾ? ਪੰਜਾਹ ਸੌ ਰੁਪਏ ਦਾ ਨਾ ਲਿਆਓ। ਲੈ ਕੇ ਆਏ ਸੇਬਾ। ਇੱਧਰ ਫਕੀਰ ਵਾਪਸ ਆਏ। ਜਦੋਂ ਵਾਪਸ ਆਏ ਫਕੀਰ ਤਾਂ ਕਹਿੰਦੇ ਸੇਬਾ ਲਿਆਂਦਾ? ਉਹ ਕਹਿੰਦੇ ਹਾਂ। ਕਹਿੰਦੇ ਹਟ ਜਾਓ ਪਿੱਛੇ ਫਿਰ। ਕਹਿੰਦੇ ਮਹਾਰਾਜ ਸੇਬੇ ਨਾਲ ਹੋਣਾ ਕੀ ਹੈ? ਉਹ ਕਹਿੰਦੇ ਸੇਬੇ ਨਾਲ ਥੋੜ੍ਹੀ ਕੁਛ ਹੋਣਾ ਹੈ, ਆ ਜਿਹੜੀ ਚੀਜ਼ ਸਾਡੇ ਕੋਲ ਇਹਦੇ ਨਾਲ ਹੋਣਾ ਹੈ। ਉਹ ਕਹਿੰਦੇ ਤੁਹਾਡੇ ਕੋਲ ਕੀ ਹੈ? ਫਕੀਰਾਂ ਆਪਣੀ ਝੋਲੀ ਚੋਂ ਨਾ ਕੜੁੱਕੀ ਕੱਢੀ, ਕੜੁੱਕੀ ਵਿੱਚ ਚੂਹਾ। ਕਹਿੰਦੇ ਚੂਹੇ ਨਾਲ ਹੋਣਾ। ਉਹ ਕਹਿੰਦੇ ਇਹਦੇ ਨਾਲ ਕੀ ਹੋਣਾ ਹੈ? ਉਹਨਾਂ ਨੇ ਸੇਬਾ ਫੜ ਕੇ ਪਾਇਆ ਚੂਹੇ ਦੇ ਗਲ 'ਚ, ਯਾਨੀ ਬੰਨ੍ਹ ਦਿੱਤਾ ਉਹਦੇ ਗਲ 'ਚ ਸੌਫਟਲੀ, ਇੰਨਾ ਕੁ ਨਹੀਂ ਗਲ ਘੁੱਟ ਹੋ ਜਾਵੇ, ਬੰਨ੍ਹਤਾ ਉਹਦੇ ਗਲ 'ਚ, ਉਹਨਾਂ ਨੂੰ ਪਾਈਪ ਵਿੱਚ ਛੱਡ ਦਿੱਤਾ ਔਰ ਪਾਈਪ ਨੂੰ ਖੜਕਾਉਣਾ ਸ਼ੁਰੂ ਕਰਤਾ। ਚੂਹਾ ਅੱਗੇ ਨੂੰ ਦੌੜੇ, ਕਿਉਂਕਿ ਚੂਹਿਆਂ ਅੰਦਰ ਇੱਕ ਹੁੰਦਾ ਹੈ, ਉਹਨੂੰ ਫੀਲ ਹੋ ਜਾਂਦਾ ਕਿ ਅੱਗੇ ਜਗ੍ਹਾ ਹੈ, ਇੱਕ ਆਕਸੀਜਨ, ਇੱਕ ਹਵਾ ਨਾਲ ਫੀਲ ਹੋ ਜਾਂਦਾ ਕਿ ਅੱਗੇ ਰਸਤਾ ਹੈ। ਇਸ ਲਈ ਜਿੱਦਾਂ ਜਿੱਦਾਂ ਉਹਨਾਂ ਨੇ ਡੰਡੇ ਨੂੰ ਖੜਕਾਇਆ, ਚੂਹਾ ਅੱਗੇ ਨੂੰ ਦੌੜੇ। ਉਹ ਬੈਠੇ ਪਾਈਪ ਵੀ ਡੰਡਾ ਖੜਕਾ ਰਹੇ ਨੇ, ਆਵਾਜ਼ ਮਾਰੇ ਓਏ, ਉਰ, ਚੂਹਾ ਅੱਗੇ ਨੂੰ ਦੌੜੀ ਉਹ ਡਰ ਕੇ। ਔਰ ਫਿਰ ਫਕੀਰਾਂ ਨੇ ਕਿਹਾ ਜਿਹੜੇ ਤੁਹਾਡੇ ਉੱਧਰ ਬੰਦੇ ਆ ਨਾ, ਕਾਲ ਕਰੋ, ਜਦੋਂ ਚੂਹਾ ਨਿਕਲੇਗਾ ਚੂਹੇ ਨੂੰ ਨਹੀਂ ਫੜਨ, ਮੋਹਰੇ ਮੂਹਰੇ ਨਾ ਆਣ, ਕਿਉਂਕਿ ਚੂਹੇ ਨੇ ਉਹਨਾਂ ਨੂੰ ਦੇਖ ਲਿਆ ਤਾਂ ਉਹਨਾਂ ਵਾਪਸ, ਇਹ ਮੋਹਰੇ ਖਾਲੀ ਕਰ ਦਿਓ। ਜਦੋਂ ਚੂਹਾ ਬਾਹਰ ਚਲਾ ਜਾਵੇ ਸੇਬੇ ਨੂੰ ਕੱਟ ਦੇਣ, ਚੂਹੇ ਨੂੰ ਛੱਡ ਦੇਣ, ਚੂਹੇ ਨੂੰ ਨਾ ਫੜਨ, ਬਸ ਸੇਬੇ ਨੂੰ, ਔਰ ਸੇਬਾ ਪਕੜ ਕੇ ਰੱਖਣ। ਉਹ ਕਹਿੰਦੇ ਠੀਕ ਹੈ। ਕਾਲ ਕੀਤੀ, ਭਾਈ ਇੱਧਰੋਂ ਚੂਹਾ ਨਿਕਲਣਾ ਹੈ, ਕੋਈ ਤੰਗ ਨਾ ਕਰਿਓ, ਮੂਹਰੇ ਖੜੇ ਵੀ ਨਾ ਹੋਇਓ, ਸਾਈਡ ਨਾ ਕਰੋ, ਵਿਹਲਾ ਕਰ ਦਿਓ, ਕਿਉਂਕਿ ਚੂਹੇ ਨੂੰ ਭਨਕ ਵੀ ਹੋ ਗਈ, ਮੂਹਰੇ ਬੰਦੇ ਖੜੇ ਤਾਂ ਵਾਪਸ ਡਰ ਕੇ ਉਹਨਾਂ ਵਾਪਸ ਆ ਜਾਣਾ ਹੈ। ਕਹਿੰਦੇ ਉਹ ਰਸਤਾ ਕਲੀਅਰ ਕਰ ਦਿੱਤਾ ਗਿਆ। ਇੱਧਰ ਫਕੀਰ ਡੰਡਾ ਖੜਕਾ ਰਹੇ, ਥੋੜਾ ਟਾਈਮ ਲੱਗਾ, ਚੂਹਾ ਨਿਕਲ ਗਿਆ ਦੂਜੇ ਪਾਸੇ ਦੀ। ਉਹਨਾਂ ਨੇ ਜਦੋਂ ਦੇਖਿਆ ਚੂਹੇ ਨਾਲ ਸੇਬਾ ਬੰਨ੍ਹਿਆ ਜਾ ਰਿਹਾ, ਉਹਨਾਂ ਸੇਬਾ ਕੱਟਿਆ ਤਾਂ ਕਾਲ ਕੀਤੀ, ਜੀ ਚੂਹਾ ਨਿਕਲ ਗਿਆ, ਸੇਬਾ ਸਾਡੇ ਹੱਥ 'ਚ ਹੈ। ਫਕੀਰ ਕਹਿੰਦੇ ਲਓ ਬਈ ਹੁਣ ਇਹਦੇ ਨਾਲ ਰੱਸੀ ਬੰਨੋ, ਮੋਟੀ ਰੱਸੀ ਬੰਨੋ ਹੁਣ, ਨਾਈਲੋਨ ਦੀ ਰੱਸੀ ਜਿਹੜੀ ਟੁੱਟੇ ਨਾ। ਹੁਣ ਸੇਬੇ ਨਾਲ ਰੱਸੀ ਬੰਨੀ ਗਈ, ਕਹਿੰਦੇ ਸੇਬਾ ਖਿੱਚੋ, ਸੇਬੇ ਨੂੰ ਖਿੱਚਿਆ ਗਿਆ, ਰੱਸੀ ਪਹੁੰਚ ਗਈ ਹੱਥ 'ਚ। ਜਦੋਂ ਰੱਸੀ ਹੱਥ 'ਚ ਆਈ, ਫਕੀਰ ਕਹਿੰਦੇ ਲਓ ਬੰਨੋ ਤਾਰ ਔਰ ਚਲਾਓ ਫੈਕਟਰੀ, ਕੰਮ ਖਤਮ। ਕਿਉਂਕਿ ਰੱਸੀ ਟੁੱਟ ਨਹੀਂ ਸਕਦੀ, ਜਿੰਨੀ ਮਰਜ਼ੀ ਮੋਟੀ ਤਾਰ ਬੰਨ੍ਹ ਦਿਓ। ਹੁਣ ਰੱਸੀ ਜਾਏਗੀ ਤਾਂ ਤਾਰ ਵੀ ਨਾਲ ਨਾਲ ਇੱਦਾਂ ਜਾਏਗੀ, ਕਿਉਂਕਿ ਤਾਰ ਤਾਂ ਤੁਹਾਨੂੰ ਪਤਾ ਸੌਫਟ ਹੀ ਹੁੰਦੀ ਹੈ, ਮੁੜ ਜਾਂਦੀ ਹੈ। ਫਕੀਰ ਕਹਿੰਦੇ ਬਸ, ਤਾਂ ਹੀ ਕਹਿੰਦੇ ਬਸ, ਸੱਤ ਦਿਨ ਹੋ ਗਏ ਪਰੇਸ਼ਾਨ ਹੁੰਦਿਆਂ ਨੂੰ। ਉਹ ਮਾਲਕ ਨੇ ਵੀ ਹੱਥ ਮਾਰੇ, ਇੰਜੀਨੀਅਰਾਂ ਤੇ ਮੈਂ ਪੰਦਰਾਂ ਲੱਖ ਖਰਚਿਆ ਤਾਂ ਫਕੀਰਾਂ ਦਾ ਕੰਮ ਹੀ ਪਝੱਤਰ ਰੁਪਏ 'ਚ ਕਰਾਤਾ। ਪਹਿਲਾਂ ਪਤਾ ਹੁੰਦਾ ਤਾਂ ਮੈਂ ਇੰਜੀਨੀਅਰ ਬੁਲਾਣੇ ਨਹੀਂ ਸੀ, ਆ ਫਕੀਰਾਂ ਨੂੰ ਬੁਲਾ ਕੇ ਹੱਲ ਹੀ ਇੱਥੋਂ ਲੈ ਲੈਣਾ ਸੀ। ਸੋ ਇਹਨੂੰ ਕਹਿੰਦੇ ਕਈ ਵਾਰ ਬੜੀ ਬੜੀ ਸਮਝ, ਬੜੀ ਬੜੀ ਬੁੱਧੀ ਵੀ ਉਹ ਨਹੀਂ ਸੋਚ ਪਾਉਂਦੀ ਜੋ ਫਕੀਰਾਂ ਦੇ, ਕਹਿੰਦੇ ਨਾ ਫਕੀਰਾਂ ਦੇ ਗਿਆਨ ਜਾਂ ਸਮਝ ਵਿੱਚ ਹਰ ਮੁਸ਼ਕਿਲ ਦਾ ਹੱਲ ਹੁੰਦਾ ਹੈ। ਐਵੇਂ ਨਹੀਂ ਕਿਹਾ ਕਿ ਹਰ ਮੁਸ਼ਕਿਲ ਦੀ ਕੁੰਜੀ ਯਾਰੋ ਹੱਥ ਮੁਰਸ਼ਿਦ ਦੇ, ਹੱਥ ਤਾਂ ਮੁਰਸ਼ਿਦ ਦੇ ਹੈ।